ਉਸ ਤੋਂ ਬਾਅਦ ਅੰਮ੍ਰਿਤ ਮੰਡਲ ਜੀ ਦੇ ਨਾਲ ਹੋਈ। ਉਹਦੇ ਉਪਲਕਸ਼ ਅਸੀਂ ਇੱਥੇ ਇਕੱਠੇ ਹੋਏ ਹਾਂ। ਆਪਾਂ ਜਦੋਂ ਵੀ ਇਹ ਵੀਡੀਓਜ਼ ਦੇਖਦੇ ਹਾਂ ਤੇ ਸਾਡੀ ਜੋ ਆਤਮਾ ਹੈ, ਉਹ ਵੀ ਰੋਣ ਲੱਗ ਪੈਂਦੀ ਹੈ। ਦੇਖੋ, ਇੱਕ ਔਰ ਅਸੀਂ ਦੇਖੀਏ ਤੇ ਅਸੀਂ ਸ਼੍ਰੀ ਰਾਮ ਜੀ ਦੇ ਵੰਸ਼ਜ ਹਾਂ, ਜਿਨ੍ਹਾਂ ਨੇ ਹੱਸਦੇ ਹੱਸਦੇ ਜਦੋਂ ਉਹਨਾਂ ਨੂੰ ਰਾਜਪਾਟ ਮਿਲਣ ਲੱਗਾ ਤੇ ਉਹਨਾਂ ਨੂੰ ਪਤਾ ਲੱਗਾ ਕਿ ਉਹਨਾਂ ਨੂੰ ਬਨਵਾਸ ਜਾਣਾ ਪੈਣਾ, ਉਹਨਾਂ ਨੇ ਹੱਸਦੇ ਹੱਸਦੇ ਆਪਣਾ ਰਾਜਪਾਟ ਜਿਹੜਾ ਠੁਕਰਾਤਾ। ਤੇ ਅਸੀਂ ਉਸ ਰਾਮ ਜੀ ਦੇ ਵੰਸ਼ਜ ਹਾਂ ਜਿਨ੍ਹਾਂ ਦਾ ਰਾਜ 14 ਸਾਲ ਇੱਕ ਉਹਨਾਂ ਦੇ ਰਾਜ ਪਾਠ ਦੇ ਉੱਤੇ, ਆਪਣੀ ਰਾਜ ਗੱਦੀ ਦੇ ਉੱਤੇ ਇੱਕ ਖੜਾ ਰੱਖ ਕੇ ਚਲਾਇਆ ਗਿਆ ਭਰਾ ਵੱਲੋਂ। ਦੂਸਰੀ ਓਰ ਵੇਖ ਲਈਏ ਔਰੰਗਜ਼ੇਬ, ਉਹਨੇ ਆਪਣੇ ਸਾਰੇ ਭਰਾਵਾਂ ਦਾ ਕਤਲ ਕਰਕੇ ਰਾਜ ਪਾਠ ਲਿਆ। ਤੇ ਇਹ ਅਤਿਆਚਾਰ ਜੋ ਹੈ, ਮੈਨੂੰ ਲੱਗਦਾ ਉਹਨਾਂ ਨੇ ਇਹੋ ਅਤਿਆਚਾਰ ਅਪਣਾ ਲਿਆ ਤੇ ਇਹ ਅਤਿਆਚਾਰ ਇਹ ਹੁਣ ਉਹੀ ਹਿੰਦੂਆਂ ਤੇ ਕਰ ਰਹੇ ਨੇ। ਇਹ ਅੱਜ ਸਿਰਫ ਇੱਕ ਪਾਰਟੀ ਦਾ ਮੁੱਦਾ ਨਹੀਂ ਬਣ ਜਾਂਦਾ, ਇਹ ਹਿੰਦੁਸਤਾਨ ਦੀ ਸਾਰੀਆਂ ਪਾਰਟੀਆਂ ਨੂੰ ਇਕੱਠੇ ਹੋ ਕੇ ਇਸ ਦੇ ਖਿਲਾਫ ਆਵਾਜ਼ ਚੁੱਕਣੀ ਚਾਹੀਦੀ ਹੈ। ਹਰ ਧਰਮ ਨੂੰ ਇਸ ਇਨਸਾਨੀਅਤ ਦਾ ਜੋ ਕਤਲ ਹੋਇਆ ਹੈ, ਉਸ ਦੇ ਖਿਲਾਫ ਆਵਾਜ਼ ਚੁੱਕਣੀ ਚਾਹੀਦੀ ਹੈ ਤਾਂ ਕਿ ਉਹਨਾਂ ਤੱਕ ਇਹ ਗੱਲ ਪਹੁੰਚੇ। ਸਾਡੇ ਸੈਂਟਰ ਨੂੰ ਵੀ ਚਾਹੀਦਾ ਹੈ ਕਿ ਇਹ ਬਾਕੀ ਜਿਹੜੇ ਦੇਸ਼ ਨੇ, ਉਹਨਾਂ ਨੂੰ ਨਾਲ ਰਲਾ ਕੇ ਇੱਦਾਂ ਦੇ ਦੇਸ਼ਾਂ ਦੇ ਉੱਤੇ ਦਬਾਅ ਬਣਾਏ ਤਾਂ ਕਿ ਜਿਹੜੇ ਸਾਡੇ ਹਿੰਦੂ ਜਿੱਥੇ ਜਿੱਥੇ ਰਹਿ ਰਹੇ ਨੇ, ਉਹ ਸੇਫ ਤਰੀਕੇ ਦੇ ਨਾਲ ਰਹਿ ਸਕਣ। ਇਸ ਕਰਕੇ ਇੱਕ ਧਰਮ ਦੀ ਗੱਲ ਨਹੀਂ ਬਣ ਜਾਂਦੀ, ਇਹ ਇਨਸਾਨੀਅਤ ਦਾ ਕਤਲ ਹੋਇਆ ਹੈ। ਸਾਰੀਆਂ ਪਾਰਟੀਆਂ ਨੂੰ ਇਕੱਠੇ ਹੋਣਾ ਚਾਹੀਦਾ, ਸਾਰੇ ਧਰਮਾਂ ਨੂੰ ਇਕੱਠੇ ਹੋਣਾ ਚਾਹੀਦਾ ਤਾਂ ਕਿ ਉਹਨਾਂ ਤੇ ਦਬਾਅ ਬਣਾਇਆ ਜਾ ਸਕੇ। ਜੈ ਸ਼੍ਰੀ ਰਾਮ, ਜੈ ਮਾਤਾ ਦੀ।
को न्याय दो, न्याय दो, न्याय दो। हिंसा नहीं, इंसाफ चाहिए। इंसाफ चाहिए। दीपू की हत्या नहीं, मानवता पर हमला है।
ਇਹ ਬਹੁਤ ਹੀ ਸਾਡੇ ਹਿੰਦੂ ਸਮਾਜ ਵਾਸਤੇ ਰੋਸ ਔਰ ਨਿੰਦਨੀय ਹੈ। ਇਹ ਉਹ ਬੰਗਲਾਦੇਸ਼ ਹੈ ਜਿਹਨੂੰ ਅਸੀਂ ਆਜ਼ਾਦ ਕਰਾਇਆ, ਜਿਹਦੇ ਉੱਤੇ ਅਸੀਂ ਲਗਭਗ ਉੱਥੋਂ ਦੇ ਸ਼ਰਨਾਰਥੀਆਂ ਦੇ ਉੱਤੇ 25,000 ਕਰੋੜ ਰੁਪਈਆ ਖਰਚ ਕੀਤਾ। ਉਹਦੇ ਵਿੱਚ ਅਸੀਂ ਸਾਰੇ ਲੋਕਾਂ ਨੇ ਟੈਕਸ ਦਿੱਤੇ, ਡਾਕ ਟਿਕਟਾਂ ਦੇ ਟੈਕਸ ਲੱਗੇ, ਸਾਡੇ ਸਫ਼ਰ ਦੇ ਟੈਕਸ ਲੱਗੇ, ਬੱਸਾਂ ਦੇ ਟੈਕਸ ਲੱਗੇ। ਅੱਜ ਉਹੀ ਬੰਗਲਾਦੇਸ਼ ਦੇ ਵਿੱਚ ਸਾਨੂੰ ਹਿੰਦੂਆਂ ਦਾ ਹੀ, ਹਿੰਦੂਆਂ ਦੇ ਨਾਲ ਹੀ ਅੱਜ ਇਸ ਤਰ੍ਹਾਂ ਦਾ ਕਤਲੇਆਮ ਹੋ ਰਿਹਾ ਹੈ, ਜਿਹਦੇ ਹਿੰਦੂਆਂ ਨੂੰ ਇਕੱਠਿਆਂ ਹੋ ਕੇ ਸਾਰੇ ਹਿੰਦੁਸਤਾਨ ਦੇ ਵਿੱਚ ਇਹਦੀ ਵਿਰੋਧਤਾ ਕਰਨੀ ਚਾਹੀਦੀ ਹੈ। ਇਹ ਜਿਹੜੀਆਂ ਪਿਛਲੀਆਂ ਸਰਕਾਰਾਂ ਨੇ ਜਿਹੜੀਆਂ ਨੀਂਹ ਬੰਨੀਆਂ ਨੇ, ਇਹ ਬਹੁਤ ਹੀ ਘਟੀਆ ਸਤਰ ਦੇ ਉੱਤੇ ਰਾਜਨੀਤੀ ਹੋਈ ਹੈ। ਅੱਜ ਤੁਸੀਂ ਦੇਖੀਏ, ਜਦੋਂ ਇਹ ਬੰਗਲਾਦੇਸ਼ ਬਣਿਆ ਸੀ, ਉਦੋਂ ਉੱਥੇ ਆਬਾਦੀ ਹਿੰਦੂਆਂ ਦੀ 23% ਸੀ। ਤੋ ਅੱਜ ਕਿੰਨੀ ਆਬਾਦੀ ਹੈ? 8%। 15% ਆਬਾਦੀ ਇੰਨਿਆਂ ਸਾਲਾਂ ਦੇ ਵਿੱਚ ਘਟ ਗਈ ਹੈ, ਕਿਉਂਕਿ ਉਹਨਾਂ ਦੇ ਨਾਲ ਹਿੰਦੂਆਂ ਦੇ ਉੱਥੇ ਕਤਲ, ਹਿੰਦੂਆਂ ਨਾਲ ਜ਼ਿਆਦਤੀਆਂ, ਹਿੰਦੂਆਂ ਦੀਆਂ ਮਾਂ ਭੇੜੀਆਂ ਨਾਲ ਰੇਪ, ਇਹ ਸਭ ਚੀਜ਼ਾਂ, ਉੱਥੋਂ ਦੇ ਮੰਦਰ ਢਾਹ ਤੇ। ਅੱਜ ਪਾਕਿਸਤਾਨ ਦੇ ਵਿੱਚ, ਜਦੋਂ ਹਿੰਦੁਸਤਾਨ ਪਾਕਿਸਤਾਨ ਬਣਿਆ ਸੀ, ਉਦੋਂ ਆਬਾਦੀ ਹਿੰਦੁਸਤਾਨ ਦੇ ਵਿੱਚ ਕਿੰਨੀ ਸੀ? 6 ਜਾਂ 7% ਮੁਸਲਮਾਨਾਂ ਦੀ। ਤੋ ਅੱਜ ਕਿੰਨੀ ਆਬਾਦੀ ਹਿੰਦੁਸਤਾਨ 'ਚ ਹੋ ਗਈ ਹੈ? ਲਗਭਗ 22 ਤੋਂ 23%। ਔਰ 2050 ਦੇ ਵਿੱਚ 31 ਕਰੋੜ ਮੁਸਲਮਾਨ ਜਿਹੜੇ ਨੇ, ਇਹ ਸਾਡੇ ਹਿੰਦੁਸਤਾਨ ਦੇ ਵਿੱਚ ਹੋ ਜਾਣੇ ਨੇ। ਤੁਸੀਂ ਹਿਸਾਬ ਲਾਓ ਕਿਸ ਤੇਜ਼ੀ ਨਾਲ ਇਹਨਾਂ ਦੀ ਆਬਾਦੀ ਵੱਧ ਰਹੀ ਹੈ। ਔਰ ਜਿੱਥੇ 400 ਤੋਂ ਵੱਧ ਮੰਦਰ ਪਾਕਿਸਤਾਨ ਦੇ ਵਿੱਚ ਸਨ, ਅੱਜ ਉੱਥੇ 26 ਮੰਦਰ ਰਹਿ ਗਏ ਨੇ। ਇਹੀ ਹਾਲ ਬੰਗਲਾਦੇਸ਼ ਦੇ।
ਉੱਥੋਂ ਦੀਆਂ ਜਥੇਬੰਦੀਆਂ ਨੇ, ਜਿਹੜੀਆਂ ਮੁਸਲਿਮ ਜਥੇਬੰਦੀਆਂ ਨੇ, ਉਹਨਾਂ ਵੱਲੋਂ ਅਲਪਸੰਖਿਅਕ ਹਿੰਦੂ ਜਿਹੜੇ ਨੇ, ਗੱਲ ਅਸੀਂ ਕਰੀਏ 71 ਦੇ ਵਿੱਚ, 71 ਚ 30% ਤੋਂ ਉੱਪਰ ਆਬਾਦੀ ਸੀ ਹਿੰਦੂਆਂ ਦੀ ਉੱਥੇ ਬੰਗਲਾਦੇਸ਼ 'ਚ, ਔਰ ਅੱਜ 8% ਤੋਂ ਹੀ ਘੱਟ ਜਿਹੜੀ ਆਬਾਦੀ ਹੈ ਉਹ ਬੰਗਲਾਦੇਸ਼ ਦੇ ਵਿੱਚ ਰਹਿ ਗਈ ਹੈ। ਔਰ ਹਾਲ ਹੀ ਵਿੱਚ ਦੀਪੂ ਚੰਦਰ ਬੋਸ ਜਿਹੜਾ ਹੈਗਾ, ਉਹਦੀ ਹੱਤਿਆ ਜਿਹੜੀ ਕਰ ਦਿੱਤੀ ਗਈ ਉਹਨੂੰ। ਉੱਥੋਂ ਦੇ ਚਰਮਪੰਥੀ ਕੱਟੜ ਸੰਗਠਨ ਨੇ ਜਿਹੜੇ ਮੁਸਲਿਮ, ਉਹਨਾਂ ਨੇ ਭੀੜ ਦਾ ਰੂਪ ਲੈ ਕੇ ਉਹਨੂੰ ਦੌੜਾ ਦੌੜਾ ਕੇ ਜਿਹੜਾ ਕੁੱਟਿਆ ਪਹਿਲਾਂ, ਉਸ ਤੋਂ ਬਾਅਦ ਉਹਦੀ ਹੱਤਿਆ ਕਰਕੇ ਉਹਦਾ ਵ੍ਰਿਕਸ਼ ਦੇ ਉੱਤੇ ਸ਼ਵ ਜਿਹੜਾ ਟੰਗ ਕੇ ਉਹਨੂੰ ਜਲਾ ਦਿੱਤਾ। ਔਰ ਪਰਸੋਂ ਅੰਮ੍ਰਿਤ ਮੰਡਲ ਜਿਹੜਾ ਰਾਜਾਬਾੜੀ ਦੇ ਵਿੱਚ, ਉਹਦੀ ਵੀ ਇਸੇ ਤਰੀਕੇ ਦੇ ਨਾਲ ਹੱਤਿਆ ਕਰ ਦਿੱਤੀ ਗਈ, ਜਿਹਦੇ ਰੋਸ ਸਰੂਪ ਅੱਜ ਵਿਸ਼ਵ ਹਿੰਦੂ ਪ੍ਰੀਸ਼ਦ ਬਜਰੰਗ ਦਲ ਵੱਲੋਂ ਰੋਸ ਮਾਰਚ ਜਿਹੜਾ ਅੱਜ ਕੱਢਿਆ ਜਾ ਰਿਹਾ। ਔਰ ਇਹ ਸਿਰਫ ਇਹਨਾਂ ਦੋਵਾਂ ਦੀ ਹੱਤਿਆ ਨਹੀਂ ਆ, ਬੰਗਲਾਦੇਸ਼ ਦੀ ਜਿਹੜੀ ਨੀਂਹ ਜਿਹੜੀ ਰੱਖੀ ਗਈ ਸੀ, ਉਹ ਇੱਕ ਸਾਫ ਸੁਥਰੇ ਪ੍ਰਸ਼ਾਸਨ ਦੇ ਤੌਰ ਤੇ, ਉੱਥੋਂ ਦੀ ਸਰਕਾਰ ਦੇ ਤੌਰ ਤੇ ਰੱਖੀ ਗਈ ਸੀ। ਲੇਕਿਨ ਉੱਥੋਂ ਦੀਆਂ ਕੱਟੜਵਾਦੀ ਸ਼ਕਤੀਆਂ ਨੇ ਜੋ ਉੱਥੇ ਅਲਪਸੰਖਿਆ ਦਾ ਹਾਲ ਕੀਤਾ, ਉਹ ਨਿੰਦਣਯੋਗ ਹੈ। ਉਸੇ ਦੇ ਅੱਜ ਅਸੀਂ ਵਿਰੋਧ ਪ੍ਰਦਰਸ਼ਨ ਕਰਨ ਲਈ ਅੱਜ ਇੱਥੇ ਮੌਜੂਦ ਹਾਂ। ਔਰ ਹੁਣ ਅਸੀਂ ਆਪਣੇ ਕਾਰਜਕ੍ਰਮ ਨੂੰ ਅੱਗੇ ਵਧਾਵਾਂਗੇ। ਸਾਡੇ ਨਾਲ ਪੰਡਿਤ ਜੀ ਨੇ, ਇਹ ਆਪਣਾ ਜਿਹੜਾ ਆਪਣੇ ਜਿਹੜੇ ਸ਼ਬਦ ਦੋ ਜਿਹੜੇ ਨੇ ਉਹ ਰੱਖਣਗੇ।
जय श्री राम। ये जो बांग्लादेश में ये ऐसी निंदनीय घटना हुई है, उसके लिए हम सब लोग बहुत दुखी हैं। ऐसा नहीं होना चाहिए। और जो आज 3-4 दिन पहले दीपू की हुई थी, उसके बाद अमृत मंडल का हुआ है हत्या, कूट कूट करके मारा गया है। ऐसा नहीं करना चाहिए। समाज ऐसा नहीं कहता है, लेकिन वहाँ के जो कट्टरपंथी लोग हैं, जो ऐसा अत्याचार कर रहे हैं, उसके लिए हम सब लोग विश्व हिंदू परिषद, बजरंग दल, सब लोग इकट्ठा होकर के इस पे इकट्ठा होकर के सब लोग विरोध कर रहे हैं। और मैं सभी सनातनी से कहूंगा, जितने भी हिंदू समाज हैं, जितने भी समाज हैं, सबसे कहूंगा कि इकट्ठा होकर के, एकजुट होकर के उनके खिलाफ हमें प्रदर्शन करना चाहिए। ये निंदनीय घटना है, ऐसा नहीं होना चाहिए। और जो बच्चे मारे गए हैं, भगवान उनकी आत्मा को शांति दें। जय श्री राम, जय श्री कृष्ण, जय श्री राधे।
ਜੈ ਸ਼੍ਰੀ ਰਾਮ। ਸੁਰੇਸ਼ ਮਹਾਜਨ ਜੀ।
ਅੱਜ ਦਾ ਇਹ ਰੋਸ ਪ੍ਰਦਰਸ਼ਨ ਵਿਸ਼ਵ ਹਿੰਦੂ ਪ੍ਰੀਸ਼ਦ, ਬਜਰੰਗ ਦਲ ਔਰ ਸ਼ਹਿਰ ਦੇ ਹੋਰ ਵੀ ਧਾਰਮਿਕ ਤੇ ਸਮਾਜਿਕ ਸੰਸਥਾਵਾਂ ਦੁਆਰਾ ਹਿੱਸਾ ਲੈ ਕੇ ਕੀਤਾ ਜਾ ਰਿਹਾ। ਜੋ ਵੀ ਇਸ ਵੇਲੇ ਬੰਗਲਾਦੇਸ਼ ਦੇ ਵਿੱਚ ਹਾਲਾਤ ਨੇ, ਇਸ ਬਰਬਰ ਤਰੀਕੇ ਨਾਲ ਇਹ ਸਾਡੇ ਹਿੰਦੂ ਭਰਾ ਦੀ ਹੱਤਿਆ ਕੀਤੀ ਗਈ, ਕਿੱਦਾਂ ਸ਼ਵ ਨੂੰ ਘਸੀਟਿਆ ਗਿਆ ਸੜਕਾਂ ਤੇ, ਕਿੱਦਾਂ ਅੱਗ ਲਗਾਈ, ਤੁਹਾਡੇ ਸਾਹਮਣੇ ਹੈ। ਔਰ ਇਹਦੇ ਨਾਲ ਇੱਕ ਹੋਰ ਘਟਨਾ ਜਿਹੜੀ ਹੋਈ, ਦੋ ਮਕਾਨਾਂ ਨੂੰ ਬਾਹਰੋਂ ਕੁੰਡੇ ਲਗਾ ਕੇ ਅੱਗ ਲਗਾ ਦਿੱਤੀ ਗਈ ਕਿ ਅੰਦਰ ਦੇ ਰਹਿਣ ਵਾਲੇ ਹਿੰਦੂ ਸਾਰੇ ਜਲ ਕੇ ਮਰ ਜਾਣ। ਚਲੋ ਖੁਸ਼ਕਿਸਮਤੀ ਨਾਲ ਉਹ ਆਪਣੇ ਬੈਕ ਸਾਈਡ ਤੋਂ ਦੀਵਾਰ ਟੱਪ ਟੁੱਪ ਕੇ ਬਚ ਗਏ। ਸਾਰਾ ਇਹ ਇੱਕ ਦੋ ਘਟਨਾਵਾਂ ਨੇ ਜਿਹੜੀਆਂ ਬੜੀਆਂ ਉੱਭਰ ਕੇ ਸਾਹਮਣੇ ਆਈਆਂ ਅਖਬਾਰਾਂ 'ਚ, ਸਾਡੇ ਨੌਲੇਜ 'ਚ ਨੇ। ਅਦਰਵਾਈਜ਼ ਸਾਰੇ ਬੰਗਲਾਦੇਸ਼ 'ਚ ਹੀ ਹਿੰਦੂਆਂ ਦਾ ਇਸ ਵੇਲੇ ਬਹੁਤ ਮਾੜਾ ਹਾਲ ਹੈ। ਇਹ 1.5 ਸਾਲ ਤੋਂ ਲਗਾਤਾਰ ਚੱਲ ਰਿਹਾ ਹੈ। ਆਪਣੇ ਇਹਨਾਂ ਦੇ ਰਾਜਨੀਤਿਕ ਕਬਜ਼ੇ ਦੀ ਲੜਾਈ ਨੂੰ ਜਦੋਂ ਵੀ ਇਹਨਾਂ ਨੂੰ ਮੌਕਾ ਮਿਲਦਾ ਹੈ, ਬਹਾਨਾ ਬਣਾ ਕੇ ਹਿੰਦੂਆਂ ਤੇ ਤਸ਼ੱਦਦ ਕਰਨਾ, ਕਤਲ ਕਰਨਾ, ਉਹਨੂੰ ਹੁਣ ਮਜਬੂਰ ਕੀਤਾ ਜਾ ਰਿਹਾ। ਇਹੋ ਜਿਹੇ ਪੋਸਟਰ ਲੱਗ ਰਹੇ ਨੇ ਕਿ ਤੁਸੀਂ ਬੰਗਲਾਦੇਸ਼ ਛੱਡ ਕੇ ਚਲੇ ਜਾਓ। ਇਹ ਬੜੀ ਚਿੰਤਨੀय ਘਟਨਾਵਾਂ। ਜਿੱਥੇ ਜਿੱਥੇ ਵੀ ਮੈਂ ਸਪਸ਼ਟ ਲਫ਼ਜ਼ਾਂ 'ਚ ਕਹਾਂਗਾ, ਮੁਸਲਮਾਨਾਂ ਨੂੰ ਭਾਵੇਂ ਸਾਡੇ ਦੇਸ਼ 'ਚ ਜਿੱਥੇ ਥੋੜ੍ਹੀ ਬਹੁ ਸੰਖਿਆ 'ਚ ਜਿਸ ਸ਼ਹਿਰ 'ਚ ਹੁੰਦੇ ਨੇ, ਜਿਸ ਮੁਹੱਲੇ 'ਚ ਹੁੰਦੇ ਨੇ, ਇਹ ਇੱਥੇ ਵੀ ਇਸ ਤਰ੍ਹਾਂ ਦੇ ਹੀ ਤਸ਼ੱਦਦ ਕਰਦੇ ਨੇ। ਇਹ ਸਾਡੀ ਆਪਣੀ ਕਮਜ਼ੋਰੀ ਹੈ। ਅਸੀਂ ਇੰਨੇ ਤਸ਼ੱਦਦ ਦੇ ਬਾਵਜੂਦ ਅਸੀਂ ਬੜੇ, ਮੈਂ ਸਮਝਾਂਗਾ, ਜ਼ਿੰਮੇਵਾਰ ਲੋਕ ਹਾਂ ਜਿਹੜੇ ਇੱਥੇ ਪਹੁੰਚ ਕੇ ਇਸ ਰੋਸ ਪ੍ਰਦਰਸ਼ਨ 'ਚ ਹਿੱਸਾ ਲੈ ਰਹੇ ਹਾਂ। ਸਾਡੇ ਸਾਰੇ ਹਰ ਹਿੰਦੂ ਦਾ ਇਸ ਦੇਸ਼ 'ਚ ਇੱਕ ਕਰਤੱਵ ਬਣਦਾ। ਅੱਜ ਇੱਥੇ ਸੈਂਕੜਿਆਂ 'ਚ ਨਹੀਂ, ਹਜ਼ਾਰਾਂ 'ਚ ਲੋਕ ਹੋਣੇ ਚਾਹੀਦੇ ਸੀ, ਲੇਕਿਨ ਸਾਡੇ ਧਰਮ 'ਚ ਵੀ ਕਮੀ ਹੈ ਕਿ ਇਹਦਾ ਅਸੀਂ ਪ੍ਰੋਟੈਸਟ ਜਾਂ ਉਹਦਾ ਅਸੀਂ ਪਲਟਵਾਰ ਨਹੀਂ ਕਰਦੇ। ਇਹਦੇ ਪਿੱਛੇ ਸਿਰਫ ਇਹੋ ਹੀ ਕਾਰਨ ਨਹੀਂ ਹੈ। ਇਹ ਹੁਣ ਜਿਹੜੇ ਪਿਛਲੇ ਦਿਨਾਂ 'ਚ ਪਾਕਿਸਤਾਨ ਦਾ ਉੱਥੇ ਬੜਾ ਪ੍ਰਭਾਵ ਵੱਧ ਗਿਆ, ਔਰ ਅਮਰੀਕਾ ਨੇ ਆਪਣੇ ਯੂਨਸ ਨੂੰ ਉੱਥੇ ਭੇਜ ਕੇ ਉੱਤੇ ਹੈੱਡ ਬਣਾਤਾ। ਇਹ ਦੋਨੇ ਸ਼ਕਤੀਆਂ ਇਸ ਲਈ ਸਾਡੇ ਹਿੰਦੂਆਂ ਤੇ ਤਸ਼ੱਦਦ ਹੀ ਨਹੀਂ ਕਰ ਰਹੀਆਂ, ਇਹ ਹਿੰਦੁਸਤਾਨ ਦੇ ਖਿਲਾਫ ਹੀ ਸਾਰਾ ਮਾਹੌਲ ਬਣਦਾ ਪਿਆ। ਇਹ ਸਾਰੀਆਂ ਗੱਲਾਂ ਨੂੰ ਧਿਆਨ 'ਚ ਰੱਖ ਕੇ ਮੈਂ ਆਪਣੇ ਕੇਂਦਰ ਸਰਕਾਰ ਕੋਲੋਂ ਵੀ ਇਹ ਮੰਗ ਕਰਨਾ ਕਿ ਇਹਨਾਂ ਨੂੰ ਸਾਰੀਆਂ ਗੱਲਾਂ ਨੂੰ ਧਿਆਨ 'ਚ ਰੱਖ ਕੇ ਆਪਣੇ ਰਣਨੀਤਿਕ ਤਰੀਕੇ ਨਾਲ, ਆਪਣੇ ਕੂਟਨੀਤਿਕ ਤਰੀਕੇ ਨਾਲ ਇਹਦਾ ਸਾਰਾ ਦਬਾਅ ਬਣਾ ਕੇ ਇਸ ਤਸ਼ੱਦਦ ਨੂੰ ਰੋਕਣਾ ਚਾਹੀਦਾ ਹੈ। ਔਰ ਯੂਐਨਓ 'ਚ, ਸੰਯੁਕਤ ਰਾਸ਼ਟਰ ਸੰਘ 'ਚ ਵੀ ਭਾਰਤ ਨੂੰ ਇਹਦੇ ਬਾਰੇ ਬੜੇ ਜ਼ੋਰਦਾਰ ਤਰੀਕੇ ਨਾਲ ਆਵਾਜ਼ ਉਠਾਉਣੀ ਚਾਹੀਦੀ ਹੈ ਔਰ ਜਲਦ ਤੋਂ ਜਲਦ ਉੱਥੇ ਮਾਹੌਲ ਸ਼ਾਂਤ ਹੋਵੇ ਔਰ ਹਿੰਦੂਆਂ ਦੇ ਹੋ ਰਹੇ ਅਤਿਆਚਾਰ ਨੂੰ ਰੋਕ ਲਾਈ ਜਾ ਸਕੇ ਔਰ ਉਹਨਾਂ ਦੀ ਜਾਨ ਮਾਲ ਦੀ ਸੁਰੱਖਿਆ ਦੀ ਗਰੰਟੀ ਹੋਵੇ। ਐਸਾ ਉਮੀਦ ਕਰਦਿਆਂ ਹਾਂ ਆਪਣੇ ਦੇਸ਼ ਦੀ ਕੇਂਦਰ ਸਰਕਾਰ ਕੋਲੋਂ ਕਿ ਇਹ ਆਪਣੇ ਸਾਰੇ ਹਰ ਤਰੀਕੇ ਨਾਲ, ਹਰ ਪ੍ਰਭਾਵ ਦਬਾਅ ਨਾਲ ਇਸ ਸਮੱਸਿਆ ਦਾ ਹੱਲ ਕਰਨ ਦੀ ਕੋਸ਼ਿਸ਼ ਕਰੇ, ਤਾਂ ਕਿ ਬੰਗਲਾਦੇਸ਼ ਦੇ ਵਿੱਚ ਹਿੰਦੂ ਆਪਣੀ ਆਜ਼ਾਦੀ ਨਾਲ, ਆਪਣੇ ਬੇਖੌਫ ਸੁਰੱਖਿਆ ਨਾਲ ਉੱਥੇ ਰਹਿ ਸਕਣ। ਇਹਨਾਂ ਸ਼ਬਦਾਂ ਨਾਲ ਹੀ ਜੈ ਸ਼੍ਰੀ ਰਾਮ।
बंद करो। दीपू की चीख न्याय दो। न्याय दो, न्याय दो। दीपू की चीख न्याय दो। न्याय दो, न्याय दो। जिस हिंदू का खून न खौले। खून नहीं वो पानी है। खून नहीं वो पानी है। ਕੀ ਹੋਇਆ? ਕਿਉਂ ਨਹੀਂ ਸਮਾਇਆ? ਇਹ ਕੀ ਹੋਇਆ? ਖੂਨ ਸਮਾਇਆ। ਇਹ ਕੀ ਹੋਇਆ? ਖੂਨ ਸਮਾਇਆ। ਇਹ ਕੀ ਹੋਇਆ? ਖੂਨ ਸਮਾਇਆ। जिस हिंदू का खून न खौले, खून नहीं वो पानी है। जिस हिंदू का खून न खौले, खून नहीं वो पानी है। धर्म के नाम पर हत्या बंद करो। बंद करो, बंद करो। धर्म के नाम पर हत्या बंद करो। बंद करो, बंद करो। धर्म के नाम पर हत्या बंद करो। बंद करो, बंद करो।
ਤਸ਼ੱਦਦ ਕੀਤੀ ਹੈ ਤੇ ਦੀਪੂ ਬੱਚਾ, ਇਹ ਗੱਲ ਕੋਈ ਆਂਦੀ ਹੈ ਤੇ ਫੇਰ ਉਦੋਂ ਪਤਾ ਲੱਗਦਾ ਵਾ। ਦੀਪੂ ਬੱਚੇ ਦੇ ਨਾਲ ਜੋ ਕੀਤਾ ਗਿਆ ਵਾ, ਉਹ ਹਰ ਬੰਦੇ ਦੇ ਜ਼ਬਾਨ ਤੇ ਹੈ ਕਿ ਦੀਪੂ ਨੂੰ ਕਿਸੇ ਦਾ ਝਗੜਾ ਹੁੰਦਾ ਨਾ ਤੇ ਕਿਸੇ ਦੀ ਲੱਤ ਤੋੜ ਦਿੰਦੇ, ਕੋਈ ਬਾਂਹ ਤੋੜ ਦਿੰਦੇ ਆ, ਤੇ ਜਾਂ ਕਿਸੇ ਨੇ ਮਰਨਾ ਹੁੰਦਾ ਮਰ ਜਾਂਦਾ ਵੈਸੇ ਬਾਏ ਚਾਂਸ, ਪਰ ਉਹਨੂੰ ਇੱਕ ਚੌਂਕ ਦੇ ਵਿੱਚ ਅੱਗ ਲਾ ਕੇ ਮਾਰਿਆ ਗਿਆ। ਪਹਿਲਾਂ ਤੁਸੀਂ ਇੱਕ ਵੀਡੀਓ ਦੇਖੀ ਹੋਏਗੀ, ਪ੍ਰਸ਼ਾਸਨ ਪਹਿਲਾਂ ਉਹਨੂੰ ਫੜ ਰਿਹਾ ਵਾ, ਫਿਰ ਪ੍ਰਸ਼ਾਸਨ ਕਿਸੇ ਦੇ ਹਵਾਲੇ ਕਰ ਰਿਹਾ ਵਾ, ਤੇ ਫਿਰ ਥੋੜ੍ਹੀ ਦੇਰ ਬਾਅਦ ਉਹਨੂੰ ਚੌਂਕ 'ਚ ਅੱਗ ਲਾਤੀ ਜਾਈ। ਇਹ ਬੰਗਲਾਦੇਸ਼ ਦੀ ਮਾਨਸਿਕਤਾ ਸਿੱਧ ਹੋ ਰਹੀ ਹੈ ਕਿ ਉਹ ਹਿੰਦੂਆਂ ਦੇ ਖਿਲਾਫ ਕਿਸ ਲੈਵਲ ਤੇ ਗਈ ਦੀ ਹੈ। ਦੀਪੂ ਤੋਂ ਬਾਅਦ 2 ਦਿਨ ਬਾਅਦ ਇੱਕ ਹੋਰ ਲੜਕਾ ਕੱਲ੍ਹ, ਉਹਦੇ ਨਾਲ ਵੀ ਇੱਦਾਂ ਹੀ ਕੀਤਾ ਗਿਆ। ਅੰਮ੍ਰਿਤ ਲੜਕੇ ਦੇ ਨਾਲ ਵੀ ਇੱਦਾਂ ਹੀ ਕੀਤਾ ਗਿਆ। ਬੰਗਲਾਦੇਸ਼ੀਆਂ ਨੂੰ ਸੋਚਣ ਦੀ ਲੋੜ ਆ, ਬੰਗਲਾਦੇਸ਼ੀਆਂ ਨੂੰ ਇਹ ਸੋਚਣ ਦੀ ਲੋੜ ਆ ਕਿ ਜੇ ਤੁਹਾਡੇ ਬੰਗਲਾਦੇਸ਼ੀਆਂ ਨਾਲ ਇਹੋ ਜਿਹਾ ਕੋਈ ਕੀਤਾ ਜਾਏ। ਮੇਰਾ ਇਸ਼ਾਰਾ ਸਮਝਦਾਰ ਨੇ।
ਤੇ ਮੈਂ ਆਪਣੀ ਸੈਂਟਰ ਗੌਰਮੈਂਟ ਨੂੰ ਰਿਕੁਐਸਟ ਕਰਦਾ ਵਾਂ ਕਿ ਇਹ ਜਿਹੜਾ ਕੰਮ ਬੰਗਲਾਦੇਸ਼ 'ਚ ਹੋਇਆ, ਜਿੱਦਾਂ ਪਾਕਿਸਤਾਨ ਨੂੰ ਜਵਾਬ ਦਿੱਤਾ ਵਾ, ਉੱਦਾਂ ਹੀ ਕਿਸੇ ਪਲੇਟਫਾਰਮ 'ਤੇ ਉਹਨਾਂ ਨੂੰ ਇੱਦਾਂ ਦਾ ਜਵਾਬ ਦਿੱਤਾ ਜਾਏ ਕਿ ਉਹ ਦੁਬਾਰਾ ਹਿੰਦੂਆਂ ਦੇ ਉੱਤੇ, ਸਨਾਤਨੀਆਂ ਦੇ ਉੱਤੇ ਕੁਛ ਕਰਨ ਤੋਂ ਪਹਿਲਾਂ 100 ਵਾਰ ਸੋਚਣ। ਜੈ ਸ਼੍ਰੀ ਰਾਮ।
ਵੀਰੇ ਜੀ, ਸਾਡੇ ਹਿੰਦੂਆਂ ਵੱਲੋਂ ਇੱਕ ਦੁਕਾਨਾਂ ਦਿੱਤੀਆਂ ਗਈਆਂ ਨੇ ਬਾਜ਼ਾਰਾਂ ਦੇ ਵਿੱਚ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਉਹ ਸਾਡੇ ਹੀ ਭਰਾ ਨੇ ਤੇ ਸਾਡੇ ਭਰਾਵਾਂ ਨੂੰ ਬੰਗਲਾਦੇਸ਼ ਦੀ ਵੀਡੀਓ ਦੇਖ ਲੈਣੀ ਚਾਹੀਦੀ ਆ। ਜਦੋਂ ਚੱਕਰੀ ਬਾਜ਼ਾਰ ਤੇ ਸਾਡੇ ਬਟਾਲੇ ਜਿੰਨੇ ਗੇਟ ਨੇ, ਸਾਰੇ ਗੇਟ ਬੰਦ ਹੋ ਜਾਂਦੇ ਸੀ ਜਦੋਂ ਕੋਈ ਬਟਾਲੇ ਉੱਤੇ ਦੁਵਿਧਾ ਆਉਂਦੀ ਸੀ। ਤੇ ਅੱਜ ਉਹ ਬੰਦਿਆਂ ਨੂੰ ਆਪਾਂ ਗੇਟਾਂ ਅੰਦਰ ਵਾੜਿਆ ਦਾ ਵਾ, ਉਹਨਾਂ ਨੂੰ ਆਪਣੇ ਘਰਾਂ ਅੰਦਰ, ਕਈ ਬੰਦਿਆਂ ਤੇ ਆਪਣੇ ਘਰ ਵੀ ਦਿੱਤੇ ਤੇ ਕਿਰਾਏ ਤੇ।
ਕਾਫੀ ਹਿੰਦੂ ਪ੍ਰੋਥ ਵੱਲੋਂ ਜਥੇ ਪਰਤੇ ਵੀ ਕੀਤੇ ਗਏ ਨੇ, ਧਰਨੇ ਵੀ ਲਾਏ ਗਏ ਸੀ ਇਹਨਾਂ ਨੂੰ ਕੱਢਣ ਵਾਸਤੇ, ਪਰ ਕਿਸੇ ਦੇ ਸਿਰ ਤੇ ਕੋਈ ਐਕਸ਼ਨ ਵੇਖਣ ਗਿਆ।
ਵੇਖੋ, ਇਹ ਕੰਮ ਧਰਨਿਆਂ ਵਾਲਾ ਨਹੀਂ ਹੈ ਅਖਿਲ ਜੀ। ਇਹ ਕੰਮ ਜਿਹੜਾ ਹੋਏਗਾ, ਇਹ ਉਹ ਬੰਦਿਆਂ ਦੇ ਹਰ ਬੰਦੇ ਨਾਲ ਮਿਲ ਕੇ ਵਧੀਆ ਤਰੀਕੇ ਦੇ ਨਾਲ, ਉਹ ਬੰਦੇ ਸਾਰੇ ਸਮਰੱਥ ਨੇ ਜਿਨ੍ਹਾਂ ਦੁਕਾਨਾਂ ਦਿੱਤੀ ਦੀਆਂ ਨੇ। ਕੋਈ ਇਹੋ ਜਿਹੇ ਬੰਦੇ ਨਹੀਂ ਨੇ ਕਿ ਜਿਨ੍ਹਾਂ ਦੇ ਕੋਲ, ਕਈ ਹੁੰਦਾ ਬੰਦੇ ਦਾ ਸੋਰਸ ਆਫ ਇਨਕਮ ਨਹੀਂ ਹੈ, ਰੋਟੀ ਕਮਾਉਣ ਦਾ ਸਾਧਨ ਨਹੀਂ ਹੈ। ਇਹ ਆਪਾਂ ਉਹਨਾਂ ਨੂੰ ਮਿਲ ਕੇ ਕੁਛ ਇੱਥੇ ਵੀ ਵਧੀਆ ਪਹਿਲ ਕਰਕੇ ਇਹ ਕੰਮ ਨੂੰ ਵਧੀਆ ਤਰੀਕੇ ਕੀਤਾ ਜਾਏਗਾ। ਉਹ ਤੁਹਾਡੇ ਨਾਲ ਬਹਿ ਕੇ ਗੱਲ ਕੀਤੀ ਜਾਏਗੀ। ਜੈ ਸ਼੍ਰੀ ਰਾਮ।